ਤੁਸੀਂ ਸਿਆਣੇ ਬੈਠੇ ਹੋ, ਜੋ ਕੁਝ ਸਵੇਰੇ ਖਾਣਾ ਹੁੰਦਾ ਉਹਦੀ ਤਿਆਰੀ ਰਾਤੀ ਮਾਈਆਂ ਕਰਦੀਆਂ ਨੇ। ਸਵੇਰੇ ਕਿਹੜੀ ਸਬਜ਼ੀ ਭਾਜੀ ਬਣਾਉਣੀ ਹੈ ਉਹ ਰਾਤ ਰੱਖਦੀਆਂ ਨੇ। ਜਿਹਨੇ ਸਵਖਤੇ ਕੰਮ ਤੇ ਜਾਣਾ ਹੈ, ਮਾਈਆਂ ਰਾਤ ਹੀ ਉਹ ਸਬਜ਼ੀ ਭਾਜੀ ਦੀ ਤਿਆਰੀ ਕਰਕੇ ਰੱਖਣੀ, ਸਵੇਰੇ ਜਾਣਾ ਬਾਈ ਸਾਜਰੇ, ਸਵੇਰੇ ਸਵਖਤੇ ਜਾਣਾ। ਜਿਹਨੇ ਸਵੇਰੇ ਦਹੀਂ ਖਾਣਾ, ਉਹਨੂੰ ਸਾਧ ਸੰਗਤ ਰਾਤੀ ਜਾਗ ਲਾਉਣਾ ਪੈਂਦਾ ਕਿ ਨਹੀਂ ਲਾਉਣਾ ਪੈਂਦਾ? ਜੇ ਸਵੇਰੇ ਦਹੀਂ ਖਾਣ ਲਈ ਰਾਤੀ ਸੌਣ ਲੱਗਿਆਂ ਜਾਗ ਲਾਉਣਾ ਪੈਂਦਾ, ਸਵੇਰੇ ਸਵਖਤੇ ਕੰਮ ਤੇ ਜਾਣ ਲਈ ਰਾਤੀ ਸਬਜ਼ੀ ਭਾਜੀ ਰੋਟੀ ਤਿਆਰ ਕਰਨੀ ਪੈਂਦੀ ਉਹਦੇ ਚੀਜ਼ ਵਾਸਤੇ ਕਿ ਆਹ ਸਵੇਰੇ ਸਬਜ਼ੀ ਬਣਾਉਣੀ ਹੈ। ਉਹ ਕੁਝ ਖਿਆਲਾਂ ਵਿੱਚ ਸਵੇਰੇ ਰਾਤੀ ਸੋਚ ਕੇ ਸੌਣਾ ਪੈਂਦਾ ਜੋ ਸਵੇਰੇ ਬਣਾਉਣਾ ਹੋਵੇ। ਯਾਦ ਰੱਖਿਓ ਸਿੱਖੋ, ਸਵੇਰੇ ਉੱਠਦਿਆਂ ਵਾਹਿਗੁਰੂ ਜਪਣਾ, ਰਾਤੀ ਸੌਣ ਲੱਗਿਆਂ ਖਿਆਲ 'ਚ ਵਾਹਿਗੁਰੂ ਲਿਆਉਣਾ ਪਏਗਾ। ਇਹ ਹੋ ਹੀ ਨਹੀਂ ਸਕਦਾ ਤੁਸੀਂ ਰਾਤ ਦੇ 1-1 ਵਜੇ ਤੱਕ ਦੁਨੀਆ ਦੀਆਂ ਖਬਰਾਂ ਫੇਸਬੁੱਕ ਤੇ ਪੜ੍ਹੀ ਜਾਓ, ਸਵੇਰੇ ਉੱਠ ਕੇ ਤੁਹਾਨੂੰ ਵਾਹਿਗੁਰੂ ਯਾਦ ਆ ਜਾਏ, ਨਹੀਂ ਹੋਣਾ। ਪਹਿਲੀ ਗੱਲ ਤਾਂ ਮਨ ਨੇ ਧੋਖਾ ਹੀ ਬਹੁਤ ਦੇਣਾ ਹੈ, ਤੁਹਾਨੂੰ ਯਾਦ ਹੀ ਨਹੀਂ ਆਏਗੀ। ਕਈ ਵਾਰ ਮਨ ਦੇਖੋ ਇੰਨਾ ਚਲਾਕ ਹੈ ਸਾਧ ਸੰਗਤ, ਜੇ ਤੁਸੀਂ 4 ਵਜੇ ਉੱਠਣ ਦਾ ਤਹੱਈਆ ਕੀਤਾ ਨਾ, ਅਲਾਰਮ ਲਾਇਆ ਸਪੋਜ਼ ਵੀ 4 ਵਜੇ ਉੱਠਣਾ ਹੈ, ਅੱਛਾ 3:55 ਤੇ ਆਪੇ ਹੀ ਜਾਗ ਖੁੱਲ੍ਹ ਗਈ। ਮਨ ਪਤਾ ਕਿੰਨਾ ਆਲਸੀ ਤੇ ਧੋਖੇਬਾਜ਼ ਹੈ, ਇਹ ਕਹਿੰਦਾ ਉੱਠਣਾ ਤਾਂ 4 ਵਜੇ ਸੀ, ਅਜੇ ਤਾਂ 5 ਮਿੰਟ ਰਹਿੰਦੇ ਨੇ, ਸੌਂ ਲੈਂਦਾ। ਉੱਠਣਾ ਸੀ 4 ਵਜੇ, 3:55 ਤੇ ਜਾਗ ਆ ਜਾਏ, ਇਹ ਕਹਿੰਦਾ ਅਜੇ ਤੇ 5 ਮਿੰਟ ਰਹਿੰਦੇ ਨੇ, ਸੌਂ ਲਾਂ। ਅੱਖ ਬੰਦ ਕਰਦਾ, 2 ਘੰਟੇ ਲੰਘ ਜਾਂਦੇ ਨੇ। ਫਿਰ 6-7 ਵਜੇ ਉੱਠਦਾ, ਫਿਰ ਕਹਿੰਦਾ ਅੱਛਾ 5 ਮਿੰਟ 'ਚ 3 ਘੰਟੇ ਲੰਘ ਗਏ, ਉੱਦਮ ਖਤਮ ਹੋ ਗਿਆ। ਪਾਤਸ਼ਾਹ ਨੇ ਬਚਨ ਕਹੇ, ਉੱਠਦਿਆਂ ਸਾਰ ਤੇਰਾ ਫਸਟ ਵਰਕ ਵਾਹਿਗੁਰੂ ਹੋਣਾ ਚਾਹੀਦਾ। ਜੇ ਤੂੰ ਸਵੇਰੇ ਜਪਣਾ, ਰਾਤੀ ਸੌਣ ਲੱਗਿਆਂ ਜ਼ਰੂਰ ਜਪ ਕੇ ਸੌਈਂ। ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੇ। ਰਾਤੀ ਅੱਖਾਂ ਬੰਦ ਕਰਨ ਲੱਗਿਆਂ ਵਾਹਿਗੁਰੂ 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 ਕਹਿ ਕੇ ਸੌਈਂ, ਸਵੇਰੇ ਜਾਗ ਖੁੱਲੇਗੀ, ਤੂੰ ਗੁਰੂ ਦਾ ਸਿੱਖ ਬਣਨ ਦੀ ਪਹਿਲੀ ਕਲਾਸ ਅਟੈਂਡ ਕਰ ਲਏਗਾ। ਜਿਹਦੀ ਪਹਿਲੀ ਕਲਾਸ ਵਿੱਚ ਗੈਰ ਹਾਜ਼ਰੀ ਲੱਗ ਜਾਏ, ਉਹਦੀਆਂ ਅਗਲੀਆਂ ਕਲਾਸਾਂ ਵੀ ਡਿਸਟਰਬ ਰਹਿੰਦੀਆਂ ਨੇ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਫਿਰ ਉਹ ਮਹਾਰਾਜ ਕਿਵੇਂ ਧਿਆਵੇ? ਕਹਿੰਦੇ ਭਾਈ ਉੱਦਮ ਕਰੇ, ਸੌ ਨਾ ਜਾਵੇ ਵੀ ਅਜੇ 5 ਮਿੰਟ ਰਹਿੰਦੇ ਨੇ। ਪਹਿਲੀ ਪੰਕਤੀ ਵਿੱਚ ਵੀ ਭਲਕੇ ਲਿਖਿਆ, ਉਹ ਤੋਂ ਅਗਲੀ ਪੰਕਤੀ ਵਿੱਚ ਵੀ ਭਲਕੇ ਲਿਖਿਆ।
ਉਦਮ ਕਰੇ ਭਲਕੇ ਪ੍ਰਭਾਤੀ। ਜੇ ਉਹਨੇ ਸਵੇਰੇ ਭਲਕੇ ਉੱਠ ਕੇ ਵਾਹਿਗੁਰੂ ਧਿਆਉਣਾ ਤਾਂ ਪਾਤਸ਼ਾਹ ਕਹਿੰਦੇ ਉਹਨੂੰ ਉਦਮ ਕਰਨਾ ਪੈਣਾ, ਆਲਸ ਦੀ ਰਜਾਈ ਲਾਹ ਕੇ ਉੱਠਣਾ ਪਏਗਾ। ਉਦਮ ਕਰਕੇ ਕੀ ਕਰੇ? ਇਸ਼ਨਾਨ ਕਰੇ ਅੰਮ੍ਰਿਤਸਰ ਨਹਾਵੈ। ਭਾਈ ਉਹ ਸਵੇਰੇ ਉੱਠਦਿਆਂ ਇਸ਼ਨਾਨ ਕਰੇ, ਇਸ਼ਨਾਨ ਕਰਦਿਆਂ ਵਾਹਿਗੁਰੂ ਵਾਹਿਗੁਰੂ ਕਵੇ, ਉੱਠਦਿਆਂ ਸਾਰ ਪਹਿਲਾਂ ਵਾਹਿਗੁਰੂ ਕਵੇ, ਫਿਰ ਇਸ਼ਨਾਨ ਕਰਕੇ ਵਾਹਿਗੁਰੂ ਕਵੇ। ਤੁਸੀਂ ਮਹਿਸੂਸ ਕਰੋਗੇ, ਮੇਰਾ ਵਿਸ਼ਵਾਸ ਹੈ, ਜਿਹੜਾ ਉੱਠਦਿਆਂ ਸਾਰ 5-4 ਮਿੰਟ ਵਾਹਿਗੁਰੂ ਵਾਹਿਗੁਰੂ ਕਹਿੰਦਾ, ਫਿਰ ਪਾਣੀ ਨਾਲ ਇਸ਼ਨਾਨ ਕਰਦਿਆਂ ਵਾਹਿਗੁਰੂ ਵਾਹਿਗੁਰੂ ਜਪਦਾ, ਜਦੋਂ ਇਸ਼ਨਾਨ ਕਰਕੇ ਤੁਸੀਂ ਵਾਸ਼ਰੂਮ ਚੋਂ ਬਾਹਰ ਆਓਗੇ, ਤੁਹਾਨੂੰ ਐ ਮਹਿਸੂਸ ਹੋਏਗਾ ਜਿਵੇਂ ਤੁਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਨਹਾ ਕੇ ਆਏ ਹੋ। ਇੰਨਾ ਕੁ ਸਕੂਨ ਮਹਿਸੂਸ ਹੋਏਗਾ। ਤੇ ਜੇ ਭਾਈ ਫਿਰ ਲੇਟ ਹੋਣਾ, 7 ਵਜੇ ਉੱਠਣਾ, ਫਿਰ ਤੇ ਭਾਜੜ ਹੀ ਪਈ ਹੈ, ਚੀਜ਼ਾਂ ਨਹੀਂ ਲੱਭਦੀਆਂ। ਬੈਗ ਹੱਥ ਵਿੱਚ ਚੁੱਕਿਆ ਹੋਇਆ ਹੈ, ਵੈਨ ਆਉਣ ਵਾਲੀ ਹੈ, ਰੋਟੀ ਇੱਕ ਹੱਥ ਵਿੱਚ ਫੜੀ ਹੈ, ਬੱਚੇ ਨੂੰ ਇੱਕ ਹੱਥ ਨਾਲ ਖਿਲਾ ਰਹੀ ਹੈ ਮਾਈ, ਟਿਫਨ ਭੁੱਲ ਗਏ, 1 ਮਿੰਟ ਖੜ੍ਹੀਂ, ਹੈਂਕੀ ਭੁੱਲ ਗਏ, ਉਹ ਚੀਜ਼ ਭੁੱਲ ਗਿਆ, ਕਿੰਨੀ ਨੱਠ ਭੱਜ ਪਈ ਹੈ। ਇਸ ਲਈ ਪਾਤਸ਼ਾਹ ਕਹਿੰਦੇ ਜੇ ਤੂੰ ਗੁਰੂ ਦਾ ਸਿੱਖ ਬਣਨਾ, ਫਿਰ ਆਪਣੇ ਮਨ ਨੂੰ ਇਸ ਦਿਸ਼ਾ ਵਿੱਚ ਢਾਲਣਾ ਸ਼ੁਰੂ ਕਰ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਪੜੋ ਸੋ ਭਲਕੇ ਉਠ ਹਰ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਹਾਵੈ। ਭਾਈ ਉਹ ਉਦਮ ਕਰਕੇ, ਇਸ਼ਨਾਨ ਕਰਕੇ ਵਾਹਿਗੁਰੂ ਜਪੇ। ਸ਼੍ਰੀਮਾਨ ਸਤਿਕਾਰਯੋਗ ਸੰਤ ਬਾਬਾ ਸ਼ਾਮ ਸਿੰਘ ਜੀ ਆਟਾ ਮੰਡੀ ਵਾਲੇ, ਜਿਹੜੇ ਤੁਸੀਂ ਅੰਮ੍ਰਿਤਸਰ ਸਾਹਿਬ ਨਾਲ ਸੰਬੰਧਿਤ ਹੋ, ਤੁਹਾਨੂੰ ਪਤਾ ਹੈ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੱਜ ਵੀ ਜਿਹੜੀ ਪਹਿਲੀ ਕੜਾਹ ਪ੍ਰਸ਼ਾਦ ਦੀ ਦੇਗ ਅੰਦਰ ਆਉਂਦੀ ਹੈ ਨਾ ਪਹਿਲੇ ਪਹਿਰ 'ਚ, ਉਹ ਉਹਨਾਂ ਦੇ ਪਰਿਵਾਰ ਵੱਲੋਂ, ਉਹਨਾਂ ਦੇ ਅਸਥਾਨ ਤੋਂ, ਉੱਥੋਂ ਦੇ ਸਿੱਖਾਂ ਵੱਲੋਂ ਉਹਨਾਂ ਦੇ ਨਾਮ ਦੀ ਅਰਦਾਸ ਹੁੰਦੀ ਹੈ। ਹੋਰ ਕਿਸੇ ਦੇ ਨਾਮ ਦੀ ਅੰਦਰ ਅਰਦਾਸ ਨਹੀਂ ਹੁੰਦੀ। ਸਾਰੀ ਸੰਗਤ ਵੱਲੋਂ ਅਰਦਾਸ ਹੁੰਦੀ ਹੈ, ਸਮੂਹ ਸੰਗਤਾਂ, ਟਹਿਲੂਆਂ, ਸੇਵਾਦਾਰਾਂ ਦੀ ਕੜਾਹ ਪ੍ਰਸ਼ਾਦ ਦੀ। ਪਰ ਜੇ ਨਾਮ ਦੀ ਅਰਦਾਸ ਹੁੰਦੀ ਕਿਸੇ ਦੀ, ਤਾਂ ਉਹਨਾਂ ਦੀ ਸਵੇਰੇ ਪਹਿਲੇ ਪਹਿਰ ਦੀ ਦੇਗ ਦੀ। ਉਹ ਪਤਾ ਕਿਉਂ? ਤਕਰੀਬਨ 70 ਸਾਲ ਉਹਨਾਂ ਨੇ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਪਹਿਲੇ ਪਹਿਰ ਦੀ ਚੌਂਕੀ ਦਾ ਕੀਰਤਨ ਕੀਤਾ ਹੈ, ਜਿਹਨੂੰ ਅੰਮ੍ਰਿਤ ਵੇਲੇ ਆਸਾ ਦੀ ਵਾਰ ਤੋਂ ਪਹਿਲੀ ਕੀਰਤਨ ਦੀ ਚੌਂਕੀ ਹੈ। 70 ਸਾਲ ਦੇ ਕਰੀਬ, 120 ਸਾਲ ਤੋਂ ਵੱਧ ਉਹਨਾਂ ਦੀ ਉਮਰ ਹੋਈ। ਤਕਰੀਬਨ 70 ਸਾਲ ਬਿਨ ਨਾਗੇ, ਮੀਂਹ ਜਾਵੇ, ਹਨੇਰੀ ਜਾਵੇ, ਉਹ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ 'ਚ ਪਹਿਲੇ ਪਹਿਰ ਪਰਿਕਰਮਾ ਕੀਰਤਨ ਦੀ ਸੇਵਾ ਕਰਦੇ ਰਹੇ। ਤੇ ਸਾਧ ਸੰਗਤ ਜਦੋਂ ਬਿਰਧ ਹੋ ਗਏ ਨਾ, ਇਹ ਸ਼੍ਰੋਮਣੀ ਕਮੇਟੀ ਨੇ ਇੱਕ ਪੁਸਤਕ ਛਾਪੀ, ਉਹ 'ਚ ਲਿਖਿਆ, ਜਦੋਂ ਬਿਰਧ ਹੋ ਗਏ, ਕਈ ਉਹਨਾਂ ਕੋਲ ਸੇਵਾ ਕਰਨ ਵਾਲੇ ਸਿੰਘ ਰਹਿਣ ਲੱਗ ਪਏ।
ਤਾਂ ਦਿਨ ਦੀ ਸੇਵਾ ਕੋਈ ਹੋਰ ਰਹਿੰਦਾ, ਰਾਤ ਦੀ ਸੇਵਾ ਹੋਰ ਰਹਿੰਦਾ, ਕਿਉਂ ਬਜ਼ੁਰਗ ਹੋ ਗਿਆ ਸੀ, ਸਰੀਰ ਬਿਰਧ ਹੋ ਗਿਆ। ਤਾਂ ਕਹਿੰਦੇ ਨੇ ਇੱਕ ਪੱਤਰਕਾਰ ਸੱਜਣ, ਉਹ ਉਹਨਾਂ ਕੋਲ ਰਾਤ ਦੀ ਸੇਵਾ ਤੇ ਰਹਿ ਪਿਆ। ਉਹਨੇ ਸਿੰਘਾਂ ਨੂੰ ਕਹਿ ਦਿੱਤਾ ਵੀ ਮੈਨੂੰ ਵੀ ਇੱਕ ਰਾਤ ਦੀ ਸੇਵਾ ਦੇ ਦਿਓ, ਮੈਂ ਵੀ ਰਾਤ ਰਿਹਾ ਕਰਨਾ, ਕਦੇ ਜਲ ਪਾਣੀ ਦੀ ਲੋੜ ਹੈ ਰਾਤ ਸੇਵਾ। ਉਹ ਸੇਵਾ 'ਚ ਰਹਿ ਗਏ। ਜਦੋਂ ਰਾਤ ਦੀ ਸੇਵਾ ਤੇ ਹਾਜ਼ਰ ਸੀ ਨਾ ਬੰਦਾ, ਜਾਗਣਾ ਸੀ ਉਹਨੇ। ਜਿਵੇਂ ਪਹਿਲਾ ਪਹਿਰ ਸ਼ੁਰੂ ਹੋਇਆ ਤਾਂ ਬਾਬਾ ਸ਼ਾਮ ਸਿੰਘ ਜੀ ਨੀਂਦ 'ਚੋਂ ਉੱਠੇ, ਉੱਠ ਕੇ ਆਪਣੇ ਆਸਣ ਤੋਂ ਕਮਰੇ 'ਚੋਂ ਬਾਹਰ ਨਿਕਲਣ ਲੱਗੇ। ਉਹਨੇ ਉੱਠ ਕੇ ਘੰਗੂਰਾ ਮਾਰਿਆ। ਪਹਿਲੇ ਬਜ਼ੁਰਗ ਜਦੋਂ ਉੱਠਦੇ ਸਨ, ਉਹਨਾਂ ਉੱਠਦਿਆਂ ਸਾਰ ਪਹਿਲਾਂ ਘੰਗੂਰਾ ਮਾਰਨਾ, ਇਹ ਜਾਗ ਗਏ, ਪਤਾ ਲੱਗ ਗਿਆ ਸਾਰਿਆਂ ਨੂੰ। ਜਦੋਂ ਉੱਠਦਿਆਂ ਸਾਰ ਕਮਰੇ 'ਚੋਂ ਬਾਹਰ ਨਿਕਲੇ, ਘੰਗੂਰਾ ਮਾਰਿਆ, ਤਾਂ ਸਾਧ ਸੰਗਤ ਤੋਂ ਬਾਹਰ ਜਿਹੜਾ ਪਹਿਰੇ ਤੇ ਬੈਠਾ ਨਾ ਰਾਤ ਦੇ ਤੇ, ਉੱਠ ਕੇ ਸਾਵਧਾਨ ਹੋ ਗਿਆ। ਉਹਦੇ ਹੱਥ ਵਿੱਚ ਇੱਕ ਅਖਬਾਰ ਚੁੱਕੀ ਹੋਈ ਹੈ, ਅਖਬਾਰ ਵੀ ਕਈ ਦਿਨ ਪੁਰਾਣੀ। ਰਾਤ ਨੂੰ ਜਾਗਣਾ, ਕੁਝ ਨਾ ਕੁਝ ਕਰਨਾ, ਅਖਬਾਰ ਪਈ ਸੀ, ਉਹ ਚੁੱਕ ਪੜ੍ਹਨ ਲੱਗ ਪਿਆ। ਤਾਂ ਜਦੋਂ ਮਹਾਂਪੁਰਸ਼ ਬਾਹਰ ਆਏ ਨਾ ਬਾਬਾ ਸ਼ਾਮ ਸਿੰਘ ਜੀ, ਉਹਦੇ ਵੱਲ ਵੇਖਿਆ, ਉਹ ਬੰਦਾ ਅਖਬਾਰ ਪੜ੍ਹ ਰਿਹਾ, ਉਹ ਵੀ ਪੁਰਾਣੀ ਪੜ੍ਹ ਰਿਹਾ, ਕਈ ਦਿਨ ਪੁਰਾਣੀ ਅਖਬਾਰ ਪੜ੍ਹ ਰਿਹਾ। ਉਹਨੂੰ ਕੋਲ ਆ ਕੇ ਕਹਿੰਦੇ, ਉਹ ਸੱਜਣਾ ਇਹ ਕੀ ਕਰ ਰਿਹਾ ਹੈ? ਰਾਤ ਵੀ ਜਾਗੇ, ਨੀਂਦ ਵੀ ਗਵਾਈ ਹੈ, ਆ ਲੋਕਾਂ ਦੀਆਂ ਖਬਰਾਂ ਪੜ੍ਹ ਰਿਹਾ, ਜੇ ਤੂੰ ਨੀਂਦ ਗਵਾਈ ਹੈ, ਰਾਤ ਜਾਗੇ, ਅੰਮ੍ਰਿਤ ਵੇਲਾ ਹੋਣ ਲੱਗਾ, ਘੜੀ ਵਾਹਿਗੁਰੂ ਵਾਹਿਗੁਰੂ ਕਰ ਲੈਣਾ ਸੀ, ਤੇਰੀ ਰਾਤ ਲੇਖੇ 'ਚ ਲੱਗ ਜਾਣੀ ਸੀ। ਰਾਤ ਦੇ ਪਹਿਰੇ ਤੇ ਜਾਗਿਆ, ਨੀਂਦ ਗਵਾਈ ਹੈ, ਤੂੰ ਆਪਣੇ ਵੱਲੋਂ ਸੇਵਾ ਤੇ ਆਇਆ, ਸੱਜਣਾ ਰਾਤ ਜਾਗਿਆ, ਵਾਹਿਗੁਰੂ ਵਾਹਿਗੁਰੂ ਕਰ ਲੈਣਾ ਸੀ, ਤੇਰਾ ਸਮਾਂ ਲੇਖੇ ਵਿੱਚ ਲੱਗ ਜਾਣਾ ਸੀ, ਐਚੋਂ ਕੀ ਮਿਲਣਾ? ਉਹ ਪੁਰਾਣੀਆਂ ਖਬਰਾਂ ਪੜ੍ਹ ਰਿਹਾ ਸੀ, ਪਰਾਂ ਸੁੱਟ ਦਿੱਤੀ, ਮਾਫ ਕਰਿਓ। ਉਦੋਂ ਤਾਂ ਅੱਜ ਤੋਂ 100 ਸਾਲ ਪਹਿਲਾਂ ਅਖਬਾਰਾਂ ਹੀ ਘੱਟ ਛਪਦੀਆਂ ਸੀ, ਹੁਣ ਤਾਂ ਤੁਹਾਡੇ ਕੱਲੇ ਕੱਲੇ ਦੇ ਜੇਬ ਵਿੱਚ ਅਖਬਾਰ ਹੈ, ਮੋਬਾਇਲ ਹੀ ਕੱਢਣਾ, ਲੋਕ ਸਾਰੀ ਰਾਤ ਡਿਊਟੀਆਂ ਤੇ ਚਲਾਈ ਜਾ ਰਹੇ, ਸਾਰੀ ਰਾਤ ਚਲਾਉਂਦੇ ਨੇ। ਦੱਸੋ ਸਵੇਰੇ ਉੱਠ ਕੇ ਫਿਰ ਕਿਵੇਂ ਕੋਈ ਵਾਹਿਗੁਰੂ ਕਹਿ ਸਕਦਾ ਹੈ? ਜਿਹਨੇ ਸਵੇਰੇ ਦਹੀਂ ਖਾਣਾ, ਰਾਤੀਂ ਜਾਗ ਲਾਉਣਾ ਪੈਂਦਾ, ਜਿਹਨੇ ਸਵੇਰੇ ਵਾਹਿਗੁਰੂ ਜਪਣਾ, ਉਹ ਰਾਤੀਂ ਵੀ ਕਹਿ ਕੇ ਸੌਂਵੇ ਸਤਨਾਮ ਸ੍ਰੀ ਵਾਹਿਗੁਰੂ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ, ਅੰਮ੍ਰਿਤਸਰ ਨਾਵੈ, ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ। ਦਿਨ ਚੜ੍ਹੇ ਉਹਦੇ ਘਰ ਚੋਂ ਆਵਾਜ਼ ਆਵੇ ਬਾਣੀ ਦੀ, ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਤੇ ਅੱਗੇ ਸਾਧ ਸੰਗਤ, ਉਪਦੇਸ਼ ਗੁਰੂ ਹਰ ਹਰ ਜਪ ਜਪੈ।
ਗੁਰੂ ਦੇ ਉਪਦੇਸ਼ ਨੂੰ ਜਪੇ, ਜੋ ਸੁਣਿਆ ਉਹਨੂੰ ਰਿਪੀਟ ਕਰੇ ਆਪਣੀ ਸੁਰਤ ਵਿੱਚ, ਉਹਨੂੰ ਰਿਪੀਟ ਕਰੇ ਆਪਣੇ ਪਰਿਵਾਰ ਵਿੱਚ, ਉਹਨੂੰ ਵਾਰ-ਵਾਰ ਵਿਚਾਰੇ ਗੁਰੂ ਦਾ ਕੀ ਉਪਦੇਸ਼ ਹੈ। ਉਪਦੇਸ਼ ਗੁਰੂ ਹਰ ਹਰ ਜਪ ਜਪੈ, ਸਭ ਕਿਲਵਿਖ ਦੋਖ ਪਾਪ ਲਹਿ ਜਾਵੈ। ਜਿਹੜੇ ਮਨ ਨੂੰ ਦੋਖ ਪਾਪ ਲੱਗੇ ਨੇ, ਉਤਰਨੇ ਸ਼ੁਰੂ ਹੋ ਜਾਣਗੇ, ਉਹ ਰਿਪੀਟ ਕਰੇ ਗੁਰੂ ਦਾ ਉਪਦੇਸ਼। ਜੋ ਗੁਰ ਕਹੈ ਸੋਈ ਭਲ ਮਾਨੋ, ਜੋ ਗੁਰੂ ਕਹਿ ਰਿਹਾ ਉਹ ਮਨ ਮੰਨਣਾ ਸ਼ੁਰੂ ਕਰਦਾ, ਤੁਰਨਾ ਸ਼ੁਰੂ ਕਰਦਾ, ਮਨ ਦੇ ਦੋਖ ਪਾਪ ਉਤਰ ਜਾਣਗੇ। ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਪ੍ਰੋਫੈਸਰ ਪੂਰਨ ਸਿੰਘ ਹੋਰਾਂ ਲਿਖਿਆ, ਮੇਰਾ ਵੀ ਇਹ ਵਿਸ਼ਵਾਸ ਹੈ, ਤੁਸੀਂ ਜਿਹੜੀ ਭਾਵਨਾ ਨਾਲ ਜਾਓਗੇ ਉਹੀ ਕੁਝ ਮਿਲਣਾ। ਜੇ ਭਾਵਨਾ ਹੀ ਲੈ ਕੇ ਜਾਓਗੇ ਨਾ, ਮੈਨੂੰ ਸਿੱਧਾ ਹੀ ਕੋਈ ਮੱਥਾ ਟਿਕਾ ਦੇ, ਮੈਨੂੰ ਲਾਈਨ 'ਚ ਨਾ ਲੱਗਣਾ ਪਵੇ, ਮੇਰੀ ਸਿਫਾਰਸ਼ ਚੱਲ ਜਾਏ, ਮੇਰੀ ਸਿਫਾਰਸ਼ ਨਾਲ ਮੈਨੂੰ ਕਮਰਾ ਮਿਲ ਜਾਏ, ਫਿਰ ਸਿਫਾਰਸ਼ਾਂ ਜੋਗੇ ਰਹਿ ਜਾਓਗੇ। ਜੇ ਤੁਹਾਡਾ ਸਰੀਰ ਇਜਾਜ਼ਤ ਦਿੰਦਾ, 2-2.5 ਘੰਟੇ ਲਾਈਨ ਵਿੱਚ ਲੱਗ ਕੇ ਵੀ ਦਰਸ਼ਨ ਕਰਨੇ ਪੈਣ, ਤਾਂ ਗੁਰੂ ਗੁਰੂ ਜਪਦਿਆਂ ਲਾਈਨ ਵਿੱਚ ਲੱਗ ਕੇ ਦਰਸ਼ਨ ਕਰਿਓ, ਬਹੁਤ ਕੁਝ ਮਿਲਦਾ ਹੈ। ਜੇ ਸਰੀਰ ਇਜਾਜ਼ਤ ਨਾ ਦਵੇ ਤਾਂ ਮਾਫ ਕਰਿਓ, ਭਾਵਨਾ ਬਣਾ ਕੇ ਪਰਕਰਮਾ ਵਿੱਚ ਹੀ ਸਿੱਖਾ ਬਹਿ ਕੇ ਧੰਨ ਗੁਰੂ ਰਾਮਦਾਸ ਜਪ ਲਈ। ਇਹ ਮੇਰਾ ਵਿਸ਼ਵਾਸ ਹੈ, ਤੈਨੂੰ ਪਰਕਰਮਾ ਵਿੱਚ ਹੀ ਗੁਰੂ ਰਾਮਦਾਸ ਮਹਾਰਾਜ ਦਰਸ਼ਨ ਦੇ ਦੇਣਗੇ, ਕਿਉਂਕਿ ਹਰ ਥਾਂ ਤੇ ਮੌਜੂਦ ਹੈ। ਇਹ ਜ਼ਰੂਰੀ ਨਹੀਂ ਵੀ ਧੱਕੇ ਮਾਰ ਕੇ ਅੱਗੇ ਲੰਘਣਾ, ਝੂਠ ਬੋਲ ਕੇ ਅੱਗੇ ਲੰਘਣਾ, ਨਹੀਂ, ਪਰਕਰਮਾ ਵਿੱਚ ਹੀ ਬਹਿ ਜਾਓ, ਉੱਥੇ ਹੀ ਮੌਜੂਦ ਨੇ। ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਪਰਿਕਰਮਾ ਵਿੱਚ ਪ੍ਰੋਫੈਸਰ ਪੂਰਨ ਸਿੰਘ ਲਿਖਦੇ, ਇੱਕ ਸੈਲਾਨੀ ਬੰਦਾ ਆਇਆ, ਖੋਜੀ ਬੰਦਾ ਸੀ, ਉਹ ਬੜੀ ਗੌਰ ਨਾਲ ਵੇਖ ਰਿਹਾ ਸਭ ਕੁਝ। ਜਦੋਂ ਬਾਬਾ ਬੁੱਢਾ ਸਾਹਿਬ ਦੀ ਵੇਰ ਕੋਲ ਆਇਆ ਨਾ, ਤੁਸੀਂ ਦਰਸ਼ਨ ਕੀਤੇ ਹੋਣਗੇ, ਸਰੋਵਰ ਦੇ ਕੰਢੇ ਕਿੰਨੀਆਂ ਵੇਰਾਂ ਨੇ ਇਹ ਤੁਹਾਨੂੰ ਪਤਾ ਹੋਣਾ ਚਾਹੀਦਾ। ਇੱਕ ਸੱਜੇ ਪਾਸਿਓਂ ਜਦੋਂ ਤੁਸੀਂ ਘੁੰਮੋਗੇ ਬਾਬਾ ਬੁੱਢਾ ਸਾਹਿਬ ਦੀ ਵੇਰ, ਫਿਰ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਲੰਗਰ ਵੱਲ ਇੱਕ ਵੇਰ ਹੋਰ ਆਉਂਦੀ ਹੈ, ਉਹਨੂੰ ਦੁੱਖ ਭੰਜਨੀ ਵੇਰ ਕਹਿੰਦੇ ਨੇ। ਤੀਜੀ ਸਾਧ ਸੰਗਤ ਜਿੱਥੇ ਕੜਾਹ ਪ੍ਰਸ਼ਾਦੀ ਦੇਗ ਤੁਸੀਂ ਲੈਂਦੇ ਹੋ, ਉੱਥੇ ਵੀ ਵੇਰ ਹੈ, ਉਹ ਵੇਰੀ ਨੂੰ ਲਾਚੀ ਵੇਰ ਕਹਿੰਦੇ ਨੇ। ਬਾਬਾ ਬੁੱਢਾ ਸਾਹਿਬ ਦੀ ਵੇਰ ਕੋਲ ਇੱਕ ਸੱਜਣ ਚੌਂਕੜਾ ਮਾਰ ਕੇ ਬੈਠਾ, ਸਾਹਮਣੇ ਹਰਿਮੰਦਰ ਸਾਹਿਬ ਦੇ ਦਰਸ਼ਨ ਕਰ ਰਿਹਾ ਹੈ, ਹੱਥ ਜੋੜ ਕੇ ਉੱਚੀ ਉੱਚੀ ਬਾਣੀ ਦਾ ਸ਼ਬਦ ਗਾ ਰਿਹਾ ਹੈ, ਅੱਖਾਂ ਵਿੱਚੋਂ ਹੰਝੂ ਕਿਰ ਰਹੇ ਨੇ। ਉਹ ਸੈਲਾਨੀ ਬੰਦਾ ਕੋਲ ਖਲੋ ਗਿਆ, ਉਹਨੇ ਕਿਹਾ ਅੰਦਰ ਕੀਰਤਨ ਹੋ ਰਿਹਾ ਹੈ, ਇਹਨੂੰ ਕੀਰਤਨ ਸੁਣਨਾ ਚਾਹੀਦਾ ਜਾਂ ਇਹਨੂੰ ਕੀਰਤਨ ਅੰਦਰ ਬਹਿ ਕੇ ਸੁਣਨਾ ਚਾਹੀਦਾ, ਅੰਦਰ ਨਹੀਂ ਤੇ ਬਾਹਰ ਬਹਿ ਕੇ ਸੁਣਨਾ ਚਾਹੀਦਾ, ਇਹ ਖੁਦ ਕਿਉਂ ਗਾ ਰਿਹਾ ਹੈ?
ਇਹ ਕਿਉਂ ਗਾ ਰਿਹਾ ਖੁਦ? ਉਹਨੇ ਉਸ ਗਾਉਂਦੇ ਹੋਏ ਤੇ ਅੱਖਾਂ ਵੈਰਾਗ ਭਰ ਕੇ ਰੋਂਦੇ ਬੰਦੇ ਨੂੰ ਹਲੂਣਾ ਦਿੱਤਾ। ਉਹਨੇ ਕਿਹਾ, ਭਾਈ ਸਾਹਿਬ, ਅੰਦਰ ਕੀਰਤਨ ਹੋ ਰਿਹਾ ਹੈ, ਅੰਦਰ ਸੁਣ ਲੈਣਾ ਸੀ। ਅੰਦਰ ਜਗ੍ਹਾ ਨਹੀਂ, ਪਰਕਰਮਾ ਵਿੱਚ ਬਹਿ ਕੇ ਕੀਰਤਨ ਸੁਣ ਲੈਣਾ ਸੀ। ਤੁਸੀਂ ਖੁਦ ਕੋਈ ਸ਼ਬਦ ਗਾ ਰਹੇ ਹੋ, ਇੰਨੀ ਉੱਚੀ ਉੱਚੀ ਗਾ ਰਹੇ ਹੋ, ਕਿਉਂ? ਤੇ ਨਾਲੇ ਰੋ ਵੀ ਰਹੇ ਹੋ। ਮੇਰੇ ਅੰਦਰ ਜਗਿਆਸਾ ਪੈਦਾ ਹੋਈ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਸੁਣ ਨਹੀਂ ਰਹੇ, ਗਾ ਰਹੇ ਹੋ, ਰੋ ਰਹੇ ਹੋ, ਕਿਉਂ? ਤੇ ਉਹਨੇ ਕਿਹਾ, ਸੱਜਣਾ, ਤੈਨੂੰ ਪਤਾ ਮੈਂ ਕੀ ਗਾ ਰਿਹਾ? ਉਹਨੇ ਕਿਹਾ, ਜੀ ਅਰਥ ਨਹੀਂ ਪਤਾ, ਪਰ ਜੋ ਤੁਸੀਂ ਗਾ ਰਹੇ ਹੋ ਮੈਨੂੰ ਥੋੜਾ ਥੋੜਾ ਸਮਝ ਆ ਰਿਹਾ ਹੈ। ਪਰਕਰਮਾ ਵਿੱਚ ਬੈਠਾ ਹਰਮੰਦਰ ਸਾਹਿਬ ਵੱਲ ਮੂੰਹ ਕੀਤਾ ਹੋਇਆ, ਬਾਬਾ ਬੁੱਢਾ ਸਾਹਿਬ ਦੀ ਵੇਰ ਕੋਲ ਉੱਚੀ ਉੱਚੀ ਗਾ ਰਿਹਾ ਹੈ, ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਗਾ ਰਿਹਾ। ਪੰਚ ਵਿਖਾਦੀ ਏਕ ਗਰੀਬਾ, ਰਾਖੋ ਰਾਖਣ ਹਾਰੇ। ਖੇਦ ਕਰੈ ਅਰ ਬਹੁਤ ਸੰਤਾਵੈ, ਆਇਓ ਸ਼ਰਨ ਤੁਹਾਰੇ। ਕਹਿੰਦੇ, ਕੀ ਗਾ ਰਹੇ ਹੋ ਤੁਸੀਂ? ਤੁਹਾਨੂੰ ਕੀਰਤਨ ਸੁਣਨਾ ਚਾਹੀਦਾ ਅੰਦਰ, ਤੁਸੀਂ ਗਾ ਕਿਉਂ ਰਹੇ ਹੋ? ਉਹ ਬੰਦੇ ਨੇ ਜਿਹੜਾ ਜਵਾਬ ਦਿੱਤਾ ਸੁਣਿਓ। ਉਹਨੇ ਕਿਹਾ, ਸੱਜਣਾ, ਮੈਂ ਪਤਾ ਕਿਉਂ ਗਾ ਰਿਹਾ? ਜਿਹਦੇ ਘਰ ਨੂੰ ਅੱਗ ਲੱਗੀ ਹੋਵੇ, ਉਹਨੂੰ ਬਾਹਰ ਨਿਕਲ ਕੇ ਰੌਲਾ ਪਾਉਣਾ ਪੈਂਦਾ ਹੈ, ਓਏ ਲੋਕੋ ਮੇਰੇ ਘਰ ਨੂੰ ਅੱਗ ਲੱਗ ਗਈ, ਓਏ ਲੋਕੋ ਮੇਰੇ ਘਰ ਦੀ ਅੱਗ ਬੁਝਾਓ, ਓਏ ਲੋਕੋ ਮੇਰੇ ਘਰ ਨੂੰ ਅੱਗ ਲੱਗ ਗਈ, ਓਏ ਲੋਕੋ ਮੈਨੂੰ ਬਚਾਓ। ਕਹਿੰਦੇ ਉਹ ਘਰ ਤੋਂ ਬਾਹਰ ਨਿਕਲ ਕੇ ਉੱਚੀ ਉੱਚੀ ਰੌਲਾ ਪਾਉਂਦਾ ਹੈ, ਸੱਜਣਾ, ਮੇਰੇ ਅੰਦਰ ਪੰਜ ਵਿਕਾਰਾਂ ਦੇ ਕੋਲਿਆਂ ਨੇ ਸਭ ਕੁਝ ਸਾੜ ਦਿੱਤਾ ਹੈ। ਮੈਂ ਉੱਚੀ ਉੱਚੀ ਗੁਰੂ ਰਾਮਦਾਸ ਮਹਾਰਾਜ ਨੂੰ ਰੌਲਾ ਪਾ ਕੇ ਕਹਿੰਦਾ, ਗੁਰੂ ਰਾਮਦਾਸ, ਅੰਦਰ ਦੀ ਅੱਗ ਬੁਝਾ ਦਿਓ, ਮੈਂ ਸੜ ਗਿਆ ਅੰਦਰੋਂ। ਮੈਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਵਿਸ਼ੇ ਵਿਕਾਰ ਤ੍ਰਿਸ਼ਨਾ ਵਿੱਚ ਸੜ ਗਿਆ, ਮੇਰੀ ਅੱਗ ਬੁਝਾ ਦਿਓ, ਮੈਂ ਅੰਦਰੋਂ ਸੜ ਗਿਆ। ਕਹਿੰਦੇ ਮੈਂ ਉੱਚੀ ਉੱਚੀ ਤਾਂ ਗਾ ਰਿਹਾ। ਉਹ ਬੰਦਾ ਹੈਰਾਨ ਹੋ ਗਿਆ। ਹਰ ਇੱਕ ਬੰਦੇ ਦਾ ਉੱਥੇ ਬਹਿਣਾ, ਸੁਣਨਾ, ਗਾਣਾ ਅਲੱਗ ਅੰਦਰ ਦੀ ਦਸ਼ਾ ਹੈ। ਉਹ ਸੁਣ ਕੇ ਥੋੜਾ ਅੱਗੇ ਚਲਾ ਗਿਆ। ਜਿੱਥੇ ਦੁੱਖ ਭੰਜਨੀ ਵਾਲੀ ਵੇਰ ਦਾ ਪੌਣਾ ਸ਼ੁਰੂ ਹੁੰਦਾ ਹੈ, ਉਹ ਪੌਣੇ ਤੋਂ ਉਹਨੇ ਕਾਰਨਰ ਤੇ ਵੇਖਿਆ, ਇੱਕ ਸੱਜਣ ਹੋਰ ਬੈਠਾ ਹੈ। ਉਹ ਚੁੱਪ ਕਰਕੇ ਸੁਣ ਰਿਹਾ ਹੈ, ਨਾ ਬੋਲ ਰਿਹਾ ਹੈ, ਨਾ ਗਾ ਰਿਹਾ ਹੈ। ਉਹਨੇ ਚੌਂਕੜਾ ਮਾਰਿਆ ਹੋਇਆ ਹੈ, ਚੁੱਪ ਕਰਕੇ ਪਰਕਰਮਾ ਦੇ ਕੰਢੇ ਤੇ ਬਹਿ ਕੇ ਸੁਣਦਾ ਹੈ। ਉਹਨੇ ਜਾ ਕੇ ਉਹਨੂੰ ਵੀ ਹਲੂਣਾ ਦਿੱਤਾ, ਥੋੜਾ ਜਿਹਾ ਟੱਚ ਕੀਤਾ, ਉਹਨੇ ਅੱਖਾਂ ਖੋਲੀਆਂ।
ਉਹਨੇ ਕਿਹਾ, ਦੱਸ ਵੀ ਕੋਈ ਕੰਮ ਹੈ? ਉਹਨੇ ਕਿਹਾ, ਜੀ ਤੁਹਾਤੋਂ ਪੁੱਛਣਾ ਹੈ, ਤੁਸੀਂ ਚੁੱਪਚਾਪ ਚੌਂਕੜਾ ਮਾਰ ਕੇ ਬੈਠੇ ਹੋ, ਕੀਰਤਨ ਸੁਣ ਰਹੇ ਹੋ, ਕੀ ਅਵਸਥਾ ਤੁਹਾਡੇ ਅੰਦਰ ਦੀ, ਕੀ ਸੁਣ ਰਹੇ ਹੋ? ਕੀਰਤਨ ਸੁਣਨਾ ਤੁਸੀਂ ਅੰਦਰ ਕਿਉਂ ਨਹੀਂ ਬੈਠੇ ਹਰਿਮੰਦਰ ਸਾਹਿਬ ਦੇ? ਪਰਕਰਮਾ ਵਿੱਚ ਬਹਿ ਕੇ ਸੁਣ ਰਹੇ ਹੋ, ਕੀ ਅੰਦਰ ਜਗ੍ਹਾ ਨਹੀਂ ਸੀ? ਉਹਨੇ ਕਿਹਾ, ਨਹੀਂ, ਅੰਦਰ ਤੇ ਮੈਂ ਜਾ ਆਇਆ, ਅੰਦਰ ਵੀ ਜਗ੍ਹਾ ਸੀ, ਪਰ ਮੈਂ ਪਰਕਰਮਾ ਵਿੱਚ ਬਹਿ ਕੇ ਹੁਣ ਪਤਾ ਕੀ ਸੁਣ ਰਿਹਾ? ਅੰਦਰ ਬਹਿ ਕੇ ਮੈਂ ਆਪਣੇ ਕੰਨਾਂ ਨੂੰ, ਮਨ ਨੂੰ ਬਾਣੀ ਸੁਣਾਈ ਹੈ। ਹੁਣ ਮੈਂ ਇਸ ਸਰੀਰ ਦੇ ਪਿੰਡ ਵਿੱਚੋਂ ਉਹ ਕੀਰਤਨ ਸੁਣਨਾ ਚਾਹੁੰਦਾ ਜਿਹੜਾ ਪੂਰੇ ਬ੍ਰਹਿਮੰਡ ਵਿੱਚ ਬਾਹਰ ਸਪੀਕਰ ਸੁਣ ਰਿਹਾ ਹੈ। ਮੈਂ ਹੁਣ ਉਹ ਨਹੀਂ ਸੁਣ ਰਿਹਾ, ਹੁਣ ਮੈਂ ਆਪਣੇ ਅੰਦਰੋਂ ਗੁਰੂ ਰਾਮਦਾਸ ਮਹਾਰਾਜ ਦਾ ਕੀਰਤਨ ਸੁਣਨਾ ਚਾਹੁੰਦਾ। ਮੈਂ ਇਸ ਪਿੰਡ ਵਿੱਚੋਂ, ਇਸ ਸਰੀਰ ਵਿੱਚੋਂ ਅੰਦਰੋਂ ਸੁਣਨਾ ਚਾਹੁੰਦਾ। ਸਾਧ ਸੰਗਤ, ਉਹਦੇ ਮਨ ਦੀ ਅਵਸਥਾ, ਉਹ ਅੰਦਰੋਂ ਸੁਣ ਰਿਹਾ ਹੈ। ਉਹ ਸੈਲਾਨੀ, ਉਹ ਖੋਜੀ ਬੰਦਾ ਥੋੜਾ ਅੱਗੇ ਵਧਿਆ। ਜਦੋਂ ਉਹਨੇ ਦੁੱਖ ਭੰਜਨੀ ਵੇਰ ਪਾਰ ਕੀਤੀ, ਇੱਕ ਖੂੰਜਾ ਵੇਖਿਆ, ਬੜੇ ਵਿਰਾਗ ਵਿੱਚ ਇੱਕ ਸੱਜਣ ਬੈਠਾ, ਕੰਧ ਦਾ ਢਾਸਣਾ ਲਾਇਆ, ਉਹਨੂੰ ਲੱਗਾ ਬੰਦਾ ਸੁੱਤਾ ਪਿਆ, ਕਿਉਂਕਿ ਕੰਧ ਦਾ ਸਹਾਰਾ ਲੈ ਕੇ ਬੈਠਾ। ਪਰਕਰਮਾ ਵਿੱਚ ਕੰਧ ਦੇ ਸਹਾਰੇ ਨਾਲ ਉਹ ਬੈਠਾ, ਐਂ ਲੱਗਾ ਬੰਦਾ ਸੁੱਤਾ ਪਿਆ। ਉਹ ਖੋਜੀ ਬੰਦੇ ਨੇ ਕੋਲ ਬਹਿ ਕੇ ਉਹਦੇ ਗੋਡੇ ਨੂੰ ਥੋੜਾ ਜਿਹਾ ਟੱਚ ਕੀਤਾ। ਜਦੋਂ ਹੱਥ ਨਾਲ ਹਿਲਾਇਆ, ਉਹ ਜਾਗਿਆ। ਉਹਨੇ ਕਿਹਾ, ਦੱਸ ਬਈ, ਕੁਝ ਕਹਿਣਾ? ਉਹਨੇ ਕਿਹਾ, ਜੀ ਮੈਂ ਤੁਹਾਨੂੰ ਦੋ ਤਿੰਨ ਵਾਰ ਹੱਥ ਲਾਇਆ, ਤੀਜੀ ਵਾਰ ਗੋਡੇ ਨੂੰ ਹੱਥ ਲਾਉਣ ਤੋਂ ਬਾਅਦ ਤੁਸੀਂ ਜਾਗੇ ਹੋ। ਮੇਰੀ ਸ਼ੱਕ ਸਹੀ ਲੱਗਦੀ ਹੈ, ਮੈਨੂੰ ਲੱਗਦਾ ਤੁਸੀਂ ਸੁੱਤੇ ਪਏ ਸੀ। ਮੈਂ ਜਦੋਂ ਤੁਹਾਡੇ ਕੋਲ ਆ ਕੇ ਬੈਠਾ, ਤੁਹਾਨੂੰ ਪਤਾ ਨਹੀਂ ਲੱਗਾ। ਜਦੋਂ ਮੈਂ ਤੁਹਾਡੇ ਗੋਡੇ ਨੂੰ ਹੱਥ ਲਗਾਇਆ, ਉਦੋਂ ਵੀ ਤੁਹਾਨੂੰ ਪਤਾ ਨਹੀਂ ਲੱਗਾ। ਮੈਂ ਦੋ ਵਾਰ, ਤਿੰਨ ਵਾਰ ਤੁਹਾਡੇ ਗੋਡੇ ਨੂੰ ਹੱਥ ਲਾਇਆ, ਹੁਣ ਤੁਸੀਂ ਜਾਗੇ ਹੋ। ਮੇਰੀ ਸ਼ੱਕ ਸਹੀ ਲੱਗਦੀ ਹੈ, ਤੁਸੀਂ ਸੁੱਤੇ ਪਏ ਸੀ। ਉਹਨੇ ਕਿਹਾ, ਨਹੀਂ ਓ ਸੱਜਣਾ, ਤੈਨੂੰ ਭੁਲੇਖਾ ਹੈ। ਜਦੋਂ ਅੱਖਾਂ ਖੋਲੀਆਂ, ਉਹ ਬੰਦੇ ਵੱਲ ਵੇਖਿਆ, ਉਹਨੇ ਅੱਖਾਂ ਖੋਲ ਕੇ ਪਹਿਲੀ ਗੱਲ ਇਹ ਕਹੀ, ਹੇ ਗੁਰੂ ਰਾਮਦਾਸ, ਬਖਸ਼ ਦੇਈਂ ਇਸ ਸਿੱਖ ਨੂੰ। ਉਹਨੇ ਕਿਹਾ, ਜੀ ਮੈਂ ਤੇ ਤੁਹਾਨੂੰ ਨੀਂਦ ਚੋਂ ਜਗਾਇਆ ਲੱਗਦਾ, ਤੁਸੀਂ ਮੈਨੂੰ ਐਂ ਕਿਉਂ ਕਿਹਾ? ਮੇਰੀ ਸ਼ੱਕ ਸਹੀ ਲੱਗਦੀ, ਤੁਸੀਂ ਸੌਂ ਗਏ ਸੀ। ਉਹਨੇ ਕਿਹਾ, ਨਹੀਂ ਸੱਜਣਾ, ਤੂੰ ਅਜੇ ਸਰੀਰ ਵੇਖਿਆ, ਮੈਂ ਵਾਕਈ ਸੌਂ ਰਿਹਾ ਸੀ, ਪਰ ਸਰੀਰ ਕਰਕੇ ਨਹੀਂ, ਗੁਰੂ ਰਾਮਦਾਸ ਮਹਾਰਾਜ ਨਜ਼ਰ ਕਰ ਰਹੇ ਸੀ, ਮੈਂ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਗੋਦ ਵਿੱਚ ਸੁਰਤ ਕਰਕੇ ਸੌਂ ਰਿਹਾ ਸੀ। ਤਾਂ ਮੈਂ ਜਾਗਦਿਆਂ ਕਿਹਾ, ਭਲਾ ਕਰੀਂ ਗੁਰੂ ਰਾਮਦਾਸ ਮਹਾਰਾਜ ਦਾ। ਕਹਿਣ ਤੋਂ ਭਾਵ, ਜਦੋਂ ਤੁਸੀਂ ਉਹ ਸਥਾਨ ਤੇ ਜਾਓਗੇ, ਉੱਥੇ ਹਰ ਇੱਕ ਨਜ਼ਰੀਆ ਵੱਖਰਾ ਵੱਖਰਾ ਤੁਹਾਨੂੰ ਮਹਿਸੂਸ ਹੋਏਗਾ। ਪ੍ਰੋਫੈਸਰ ਪੂਰਨ ਸਿੰਘ ਲਿਖਦੇ, ਸਦੀਆਂ ਤੋਂ ਹਰਮੰਦਰ ਸਾਹਿਬ ਦੀ ਇੱਕ ਇੱਕ ਇੱਟ ਗੁਰਬਾਣੀ ਨੂੰ ਸੁਣ ਰਹੀ ਹੈ। ਸੱਜਣਾ, ਉਹਨੂੰ ਇਮਾਰਤ ਸਮਝਣ ਦੀ ਭੁੱਲ ਨਾ ਕਰੀਂ, ਉੱਥੇ ਸਿਰ ਝੁਕਾਉਂਦਿਆਂ ਤੇਰੇ ਕਰੋੜਾਂ ਪਾਪ ਦੂਰ ਹੋ ਸਕਦੇ ਨੇ।
ਪਰ ਸ਼ਰਤ ਇੱਕ ਹੈ, ਜਾ ਕੇ ਉੱਥੇ ਉਪਦੇਸ਼ ਮੰਨਣਾ ਪੈਣਾ। ਜਿੱਥੇ 68 ਤੀਰਥ ਥੜਾ ਬਣਿਆ ਨਾ ਦੁੱਖ ਭੰਜਨੀ ਵੇਰ ਨਾਲ, ਉਹਦਾ ਨਾਮ ਰੱਖਿਆ ਹੋਇਆ 68 ਤੀਰਥ। ਉਹ ਤੀਰਥ ਦਾ ਭਾਵ ਇਹ ਨਹੀਂ ਵੀ ਇੱਥੇ ਇਸ਼ਨਾਨ ਕੀਤਾ ਤੇ 68 ਤੀਰਥਾਂ ਦਾ ਫਲ ਮਿਲ ਗਿਆ। ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਉੱਥੇ ਥੜਾ ਇਸ ਲਈ ਬਣਾਇਆ, ਇੱਥੇ ਇਸ਼ਨਾਨ ਕਰਕੇ ਪਿੱਛੇ ਨਾ ਮੁੜ ਜਾਈਂ, ਕੁਝ ਕਦਮ ਅੰਦਰ ਆਈਂ, ਇੱਥੇ ਤਨ ਦਾ ਇਸ਼ਨਾਨ ਹੋਇਆ। ਜਦੋਂ ਤੂੰ ਗੁਰੂ ਦਾ ਉਪਦੇਸ਼ ਸੁਣ ਕੇ ਜਪਣਾ ਸ਼ੁਰੂ ਕਰੇਗਾ, ਸਿੱਖਾ ਤੇਰੇ ਮਨ ਦਾ ਵੀ ਇਸ਼ਨਾਨ ਹੋ ਜਾਏਗਾ। ਆਖੋ ਵਾਹਿਗੁਰੂ। ਤਨ ਦਾ ਇਸ਼ਨਾਨ ਕਰਕੇ ਨਾ ਮੁੜ ਆਈਂ। ਤਨ ਕਰਕੇ ਤਾਂ ਮੱਛੀਆਂ 24 ਘੰਟੇ ਉਹਦੇ ਵਿੱਚ ਰਹਿ ਰਹੀਆਂ ਨੇ। 68 ਤੀਰਥ ਥੜੇ ਦਾ ਭਾਵ ਹੈ ਇੱਥੋਂ ਹਰਮੰਦਰ ਸਾਹਿਬ ਦੇ ਅੰਦਰ ਤੱਕ ਆਈਂ, ਜਦੋਂ ਗੁਰੂ ਦਾ ਉਪਦੇਸ਼ ਸੁਣ ਕੇ ਜਪਣ ਲੱਗ ਜਾਏਗਾ, ਫਿਰ ਅੰਤਰਗਤ ਤੀਰਥ ਮਲ ਨਹਾਓ। ਇਹ ਤੋਂ ਪਹਿਲਾਂ ਪੰਕਤੀ ਆਏਗੀ, ਸੁਣਿਆ ਮੰਨਿਆ ਮਨ ਕੀਤਾ ਭਾਉ। ਅੰਤਰਗਤ ਤੀਰਥ ਮਲ ਨਹਾਓ, ਸਭ ਗੁਣ ਤੇਰੇ ਮੈਂ ਨਾਹੀ ਕੋਏ। ਇਹ ਹੈ ਨਿਸ਼ਾਨੀ ਗੁਰਸਿੱਖੀ ਦੀ। ਸਭ ਕੁਝ ਹੁੰਦਿਆਂ ਉਹਦਾ ਮਨ ਕਹਿਣ ਲੱਗ ਜਾਏਗਾ, ਸਭ ਗੁਣ ਤੇਰੇ ਮੈਂ ਨਾਹੀ ਕੋਏ। ਇੱਥੇ ਗੁਣ ਨਾ ਵੀ ਹੋਵੇ, ਉਹ ਕਹਿੰਦਾ ਸਰੋਪਾ ਜ਼ਰੂਰ ਮਿਲਣਾ।